ਅੱਜ ਮਾਝਾ ਟੀ ਪੁਆਇੰਟ ਤੇ ਸ਼੍ਰੀ ਏ ਐਸ ਰਾਏ ਏ ਡੀ ਜੀ ਪੀ ਟ੍ਰੈਫਿਕ ਪੁਲਿਸ ਪੰਜਾਬ ਵੱਲੋਂ ਐਸ ਐਸ ਐਫ ਦੀ ਟੀਮ ਅਤੇ ਟ੍ਰੈਫਿਕ ਪੁਲਿਸ ਮੁਲਾ ਪਰ ਗਰੀਬਦਾਸ ਦੇ ਮੁਲਾਜ਼ਮਾਂ ਨਾਲ ਮਿਲ ਕੇ ਫਲਦਾ ਰਤੇ ਸ਼ਾਨਦਾਰ ਬੂਟੇ ਲਗਾਏ ਗਏ ਇਸ ਮੌਕੇ ਐਸ ਐਸ ਪੀ ਗगन ਅਜੀਤ ਸਿੰਘ ਅਤੇ ਡੀ ਐਸ ਪੀ ਮੈਡਮ ਰਪਿੰਦਰ ਸੋਹੀ ਵੀ ਮੌਜੂਦ ਸਨ ਅਤੇ ਉਹਨਾਂ ਵੱਲੋਂ ਵੀ ਆਪਣੇ ਕਰਕਮਲਾ ਨਾਲ ਇਸ ਥਾਂ ਤੇ ਬੂਟੇ ਲਗਾਏ ਗਏ ਆਓ ਤਸਵੀਰਾਂ ਸਾਂਝੀਆਂ ਕਰਦੇ ਹਾਂ ਮਾਜਰਾ ਟੀ ਪੁਆਇੰਟ ਦੀਆਂ ਅਤੇ ਗੱਲਬਾਤ ਕਰਦੇ ਹਾਂ ਪਹੁੰਚੇ ਹੋਏ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਉਹਨਾਂ ਅੱਜ ਲਗਾਏ ਗਏ ਬੂਟਿਆਂ ਸੰਬੰਧੀ ਕੀ ਜਾਣਕਾਰੀ ਦਿੱਤੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਾਹ ਭਗਵੰਤ ਸਿੰਘ ਮਾਨ ਦੇ ਬੰਦੀਓ ਸ਼ੁਰੂ ਕੀਤੀ ਗਈ ਨਵਿਕਲੀ ਫੋਰਸ ਐਸ ਐਸ ਐਫ ਦੇ ਬੰਦੀਓ ਅੱਜ ਇਹ ਬੂਟੇ ਲਾਣ ਦੀ ਉਪਰਾਲਾ ਕੀਤਾ ਗਿਆ ਹੈਗਾ ਇਹ ਅੱਜ ਹੀ ਨਹੀਂ ਕਾਫੀ ਦਿਨਾਂ ਤੋਂ ਅਸੀਂ ਇਹ ਬੂਟੇ ਲਾਣ ਦੀ ਉਹ ਕਹਦੇ ਆ ਮਹਿੰਮ ਸ਼ੁਰੂ ਕੀਤੀ ਵੀ ਆ ਔਰ ਹੁਣ ਤਾਈਂ ਕਰੀਬ 5000 ਦੇ ਕਰੀਬ ਅਸੀਂ ਬੂਟੇ ਲਾ ਚੁੱਕੇ ਆ ਔਰ ਇਹਦੇ ਲਈ ਮੈਂ SSP SSF ਸਾ ਗਗਨ ਅਜੀਤ ਉਹਨਾਂ ਦੇ DSP ਦੀਪਾ ਰੁਪਿੰਦਰਦੀਪ ਇਹਨਾਂ ਨੂੰ ਮੁਬਾਰਕ ਦਿਨ ਕਿ ਇਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਜਿੱਥੇ ਆਪਾਂ ਪੰਜਾਬ ਦੇ ਵਿੱਚ SSF ਜਾਨਾਂ ਬਚਾ ਲਿਆ ਲੋਕਾਂ ਦੀ ਤੇ ਆਨ ਵਾਲੀਆਂ ਨਸਲਾਂ ਦੀ ਸਾਫ਼ ਬਾਤਾਵਧਨ ਉਪਲਬਧ ਹੋਵੇ ਅੱਛੀ ਹਵਾ ਉਪਲਬਧ ਹੋਵੇ ਉਹਦੇ ਲਈ ਇਹ ਬੂਟੇ ਲਾਦੈ ਨੇ ਇਹਦੇ ਲਈ ਮੁਬਾਰਕ ਦੇ ਪੱਥ ਹੈਗੇ ਨੇ ਕਈ ਵਾਰ ਲੋਕਾਂ ਦੇ ਵਿੱਚ ਸਵਾਲ ਹੁੰਦਾ ਕਿ ਗੱਡੀਆਂ ਤਾਂ ਦਿੱਤੀਆਂ ਗਈਆਂ ਨੇ ਐਸਐਸਐਫ ਨੂੰ ਪਰ ਰੋੜਾਂ ਦੇ ਉੱਤੇ ਐਕਸੀਡੈਂਟ ਹੁੰਦੇ ਨੇ ਐਕਸੀਡੈਂਟ ਹੋਣ ਤੋਂ ਬਾਅਦ ਪ੍ਰਾਈਵੇਟ ਵਾਹਨ ਦੇ ਵਿੱਚ ਹੀ ਕਈ ਵਾਰ ਮਰੀਜ਼ ਨੂੰ ਲਿਜਾਣਾ ਪੈਂਦਾ ਇਹ ਲੋਕਾਂ ਦੇ ਵਿੱਚ ਵੱਡਾ ਸਵਾਲ ਹੈ ਇਹ ਕਿਉਂ ਨਹੀਂ ਲੈ ਕੇ ਜਾਂਦੀ ਐਸਐਸਐਫ ਲੈ ਕੇ ਜਾਂਦੀ ਆ ਪਰ ਐਸਐਸਐਫ ਦੀਆਂ ਗੱਡੀਆਂ ਦੇ ਵਿੱਚ ਉਹ ਮੈਡੀਕਲ ਚੀਜ਼ਾਂ ਅਵੇਲੇਬਲ ਨਹੀਂ ਹੁੰਦੀਆਂ ਜਿਦੇ ਨਾਲ ਕਿਉਂਕਿ ਐਕਸੀਡੈਂਟ ਤੇ ਕਦਰ ਨਹੀਂ ਨਹੀਂ ਕਿਸੇ ਆਪਾਂ ਉਹਨੂੰ ਬਚਾਣਿਆ ਐਕਸੀਡੈਂਟ ਤੋਂ ਬਾਅਦ ਉਹ ਵੀ ਇੱਕ ਵੱਡਾ ਰੀਜ਼ਨ ਹੁੰਦਾ ਮੌਤ ਹੋਣ ਦਾ ਤੇ ਉਹਨੂੰ ਆਪਾਂ ਪ੍ਰੋਪਰ ਮੈਡੀਕਲ ਸਪੋਰਟ ਸਿਸਟਮ ਦੇ ਨਾਲ ਹਸਪੀਟਲ ਲੈ ਕੇ ਜਾਈਏ ਇਹੀ ਬੈਟਰ ਹੁੰਦਾ ਐਸਐਸਐਫ ਦੀ ਗੱਡੀ ਦੇ ਵਿੱਚ ਉਹ ਫੈਸਿਲਿਟੀ ਨਹੀਂ ਹੈਗੀ ਤਾਂ ਹੀ ਆਪਾਂ ਹੁਣ ਇਹ ਹਸਪਤਾਲਾ ਸਾਡੇ ਬੰਦਿਆਂ ਬਹੁਤ ਜਲਦੀ ਚੱਲਦੇ ਆ ਕਿ ਜਿਹੜੀਆਂ ਐਂਬੂਲੈਂਸਿਸ ਨੇ ਆਪਣੀਆਂ ਪੰਜਾਬ ਸਟੇਟ ਦੀਆਂ 108 ਦੇ ਤਹਿਤ ਉਹਨਾਂ ਦਾ ਤੇ SSF ਦਾ ਇੱਕ ਤਰ੍ਹਾਂ ਦਾ ਉਹ ਇੱਕ ਪੇਜ ਤੇ ਲਿਆਂਦਾ ਜਾਵੇ ਤੇ ਜਿੱਥੇ ਐਕਸੀਡੈਂਟ ਹੁੰਦਾ ਜਿਸ ਤੈਂ SSF ਦੀ ਗੱਡੀ 50 ਮਿੰਟਾਂ ਚ 6 ਮਿੰਟਾਂ ਚ ਪਹੁੰਚਦੀ ਆ ਤੇ ਐਂਬੂਲੈਂਸ ਵੀ ਉਨੇ ਹੀ ਟਾਈਮ ਦੇ ਵਿੱਚ ਉੱਥੇ ਪਹੁੰਚੇ ਇਹਦੇ ਬਾਰੇ ਮਾਨਯੋਗ ਚੀਫ ਸਕੱਟਰੀ ਸਾਹਿਬ ਉਪਦਾਲਾ ਕਰਦੇ ਹੈਗੇ ਨੇ ਔਰ ਜਲਦੀ ਸਾਡੇ ਦੋਨਾਂ ਵਿਭਾਗਾਂ ਦਾ ਆਪਸ ਚ ਇਹ ਜਿਹਾ ਅੱਛਾ ਸੁਮੇਲ ਹੋਏਗਾ ਤੇ ਅਸੀਂ ਲੋਕਾਂ ਨੂੰ ਰੈਸਕਿਊ ਕਰਨ ਲਈ ਐਂਬੂਲੈਂਸੇਜ਼ ਉੱਥੇ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਵਾਂਗੇ ਨਿਯਮਾਂ ਦੇ ਕੋਈ ਚੇਂਜਿੰਗ ਆਈ ਬਿਲਕੁਲ ਜਿਹੜੇ ਆਪਣੇ ਸੜਕੀ ਨਿਯਮ ਹੈਗੇ ਨੇ ਉਹ 2019 ਦੇ ਜਿਹੜਾ ਐਮਪੀ ਐਕਟ ਹੈਗਾ ਉਹਦੇ ਮੁਤਾਬਕ ਚੱਲਦੇ ਹੈਗੇ ਨੇ ਉਥੇ ਉਹਦੇ ਵਿੱਚ ਜਿੰਨੀਆਂ ਵੀ ਧਾਰਾਵਾਂ ਨੇ ਉਹ ਕਾਫੀ ਸਖਤ ਕੀਤੀਆਂ ਗਈਆਂ ਨੇ ਜਿਹੜੀਆਂ ਵਾਇਲੇਸ਼ਨ ਨੇ ਉਹਨਾਂ ਦੇ ਉੱਤੇ ਜਿਹੜਾ ਫਾਈਨ ਆ ਉਹ ਵੀ ਸਖਤ ਕੀਤਾ ਗਿਆ ਔਰ ਆਨ ਵਾਲੇ ਸਮੇਂ ਦੇ ਵਿੱਚ ਮੈਂ ਤੁਹਾਡੇ ਨਾਲ ਇਹ ਵੀ ਸਾਂਝਾ ਕਰਨਾ ਚਾਹਾਂਗਾ ਕਿ ਐਸਐਸਐਫ ਜਿੱਥੇ ਐਕਸੀਡੈਂਟ ਵਿਕਟਮ ਨੂੰ ਰੈਸਕਿਊ ਕਰਦੀ ਸੀ ਐਕਸੀਡੈਂਟ ਨਾ ਹੋ ਉਹਦੇ ਲਈ ਜਿਹੜੇ ਦੋ ਵੱਡੇ ਕਾਰਨ ਹੈਗੇ ਨੇ ਇੱਕ ਡਰਿੰਕਿੰਗ ਡਰੰਕਨ ਡਰਾਈਵਿੰਗ ਤੇ ਇੱਕ ਓਵਰ ਸਪੀਡਿੰਗ ਉਹਨਾਂ ਦੇ ਦੋਨਾਂ ਦੇ ਉੱਤੇ ਵੀ ਅੱਜ ਹੀ ਅਸੀਂ ਬੈਠ ਕੇ ਐਸਐਸਪੀ ਸਾਹਿਬ ਨਾਲ ਮੀਟਿੰਗ ਕੀਤੀ ਹੈਗੀ ਉਹਨਾਂ ਤੇ ਉਹਨਾਂ ਚੀਜ਼ਾਂ ਦੇ ਉੱਤੇ ਵੀ ਕੰਮ ਕਰਨਾ ਸ਼ੁਰੂ ਕਰਦੀਗੀ ਆਉਣ ਵਾਲੇ 15-20 ਦਿਨਾਂ ਤੋਂ ਬਾਅਦ ਸਾਡਾ ਇਹ ਉਪਰਾਨਾ ਹੋਏਗਾ ਕਿ ਐਕਸੀਡੈਂਟ ਹੋ ਨਹੀਂ ਨਾ ਤਾਂਕਿ ਲੋਕਾਂ ਦੀ ਜਿਸ ਤਰ੍ਹਾਂ ਤੁਸੀਂ ਇਹ ਸਿਚੁਏਸ਼ਨ ਦੱਸਦੇ ਹੋ ਵੀ ਗੱਡੀਆਂ ਦੀ ਉਹਨਾਂ ਨੂੰ ਲਜਾਣ ਲਈ ਤਾਂ ਆਪਣਾ ਪੁਰਾਣਾ ਐਸਐਸਐਫ ਦਾ ਇਹੀ ਹੋਏਗਾ ਕਿ ਐਕਸੀਡੈਂਟ ਹੀ ਨਾ ਹੋਵੇ। ਮੈਸੇਜ ਸਾਡੇ ਵਰਸਾ ਕਾ ਵਾਸਤੇ ਖਾਸ ਕਰ ਛੜਕੀ ਨਿਯਮਨ ਨੂੰ ਲੈ ਕੇ। ਦੇਖੋ ਮੇਰਾ ਤਾਂ ਸਾਡੇ ਲਈ ਇਹੀ ਮੈਸੇਜ ਹੈਗਾ ਕਿ ਜੋ ਆਪਾਂ ਨੂੰ ਇੱਕ ਅੱਛੀ ਚੀਜ਼ ਅੱਜ ਆਪਣੇ ਕੋਲ ਅੱਛੀਆਂ ਪੰਜਾਬ ਦੇ ਵਿੱਚ ਆਪਣੇ ਕੋਲ ਅੱਛੀਆਂ ਸ਼ੜਕਾਂ ਹੈਗੀਆਂ ਨੇ ਆਪਣੇ ਕੋਲ ਅੱਛੀਆਂ ਗੱਡੀਆਂ ਹੈਗੀਆਂ ਨੇ। ਪਰ ਆਪਾਂ ਇਹ ਜਿਹੜੀ ਆਪਾਂ ਨੂੰ ਇੱਕ ਸਹੂਲਤ ਮਿਲ ਰਹੀ ਆ ਉਹਦਾ ਜਦੋਂ ਪ੍ਰਯੋਗ ਕਰੀਏ ਉਹ ਅੱਛੀ ਤਰ੍ਹਾਂ ਕਰੀਏ ਉਹਦਾ ਗਲਤ ਪ੍ਰਯੋਗ ਨਾ ਇੰਨੀ ਵੀ ਗੱਡੀ ਜੇ 150 ਤੇ ਜਾਂਦੀ ਆ ਤਾਂ ਤੁਸੀਂ ਗੱਡੀ 150 ਤੇ ਦਬਲੀ ਚੱਲੋ ਕਿਉਂਕਿ ਹਰ ਇੱਕ ਗੱਡੀ ਉਸ ਐਟਮੋਸਫੇਅਰ ਚ ਚੱਲਦੀ ਆ ਜਿਸ ਦਾ ਆਪਣੀਆਂ ਸ਼ਰਤਾਂ ਹੈਗੀਆਂ ਨੇ ਉਹ ਬਾਹਲੀਆਂ ਗੱਡੀਆਂ ਹੈਗੀਆਂ ਨੇ ਉਹ ਸ਼ਰਤਾਂ ਤੇ ਇੰਨੀ ਸਪੀਡ ਕਾਮਯਾਬੀ ਨਹੀਂ ਹੈਗੀ ਕਿਤੇ ਨਾ ਕਿਤੇ ਜੇ ਤੁਸੀਂ ਸੜਕ ਦੀ ਜਿਹੜੀ ਸਪੀਡ ਇੱਕ ਬਣੀ ਹੁੰਦੀ ਹੈ ਪੀ ਇਹ ਸ਼ੜਕ ਦੇ ਉੱਤੇ ਇੰਨੇ ਸਪੀਡ ਤੇ ਤੁਸੀਂ ਜਾ ਸਕਦੇ ਹੋ ਜੇ ਉਹ ਨੂੰ ਸੀਟ ਕਰੋਗੇ ਤਾਂ ਐਕਸੀਡੈਂਟ ਦਾ ਰਿਸਕ ਰਹੇਗਾ ਹੀ ਰਹੇਗਾ ਸਰ ਜਿੱਦਾਂ ਇਹ ਬੱਦੀ ਦੇ ਇਸਮਾ ਤੱਕ ਜੀ ਜੋ ਨੀਂਦ ਗਾਵਾ ਹੈ ਗਾਵਾ ਹੈ ਜੀ ਪਵਾਰਾ ਪਸ਼ੂ ਹੈ ਨਾ ਰੋਡ ਦੇ ਉੱਤੇ ਆਵੇ ਜੀ ਦੇ ਨਾਲ ਐਕਸੀਡੈਂਟ ਦਾ ਜਿਹੜੀ ਕਾਰਨ ਬਣਦਾ ਹੈ ਉਹਦੇ ਬਾਰੇ ਵੀ ਚਿੱਤਾ ਜਾ ਰਿਹਾ ਪਰ ਬਿਲਕੁਲ ਚਿੱਤਾ ਜਾ ਰਿਹਾ ਹੈ ਇਸ ਦੇ ਬਾਰੇ ਮਾਨਯੋਗ ਮੁੱਖ ਮੰਤਰੀ ਜੀ ਨੇ ਇੱਕ ਮੀਟਿੰਗ ਵੀ ਲਈ ਸੀ ਉਸ ਮੀਟਿੰਗ ਤੋਂ ਬਾਅਦ ਅਸੀਂ ਉਹਦੇ ਤੇ ਇੱਕ ਸਟੱਡੀ ਕੀਤੀ ਜਿਦੇ ਵਿੱਚ ਅਸੀਂ ਸਾਦਾ ਆਇਡੈਂਟੀਫਾਈ ਕੀਤਾ ਕਿ ਕਿਹੜੇ-ਕਿਹੜੇ ਪੌਕੇਟ ਨੇ ਜਿੱਥੇ ਜਿਸ ਤਰ ਤੁਸੀਂ ਆ ਬੱਦੀ ਦਾ ਦੱਸਿਆ ਆਪਣਾ ਜਿਹੜੇ ਮਾਲਵੇ ਦੀਆਂ ਮੰਡੀਆਂ ਹੈਗੀਆਂ ਨੇ ਉੱਥੇ ਕਈ ਜਗ੍ਹਾ ਤੇ ਗਊਆਂ ਆ ਕੇ ਬਹਿ ਜਾਂਦੀਆਂ ਨੇ ਸੜਕ ਦੇ ਉੱਤੇ ਉਹ ਵੀ ਐਕਸੀਡੈਂਟ ਦਾ ਕਾਰਨ ਬਣਦੀਆਂ ਨੇ ਉਹ ਅਸੀਂ ਸਾਡੀ ਮੀਟਿੰਗ ਕਰਕੇ ਉਹਦੀ ਰਿਪੋਰਟ ਤਿਆਰ ਕਰਕੇ ਚੀਫ ਸਕੱਟਰੀ ਸਾਹਿਬ ਨੂੰ ਸਬਮਿਟ ਕਰ ਦਿੱਤੀ ਹੈਗੀ ਆਨ ਆਲੇ ਸਮੇਂ ਦੇ ਵਿੱਚ ਉਹ ਜਲਦੀ ਉਹਦੇ ਤੇ ਮੀਟਿੰਗ ਆਲਮਗੇ ਤੇ ਉਹਦੇ ਵਿੱਚ ਹੀ ਅਸੀਂ ਕਾਫੀ ਸੁਝਾਅ ਵੀ ਦਿੱਤੇ ਨੇ ਵੀ ਕਿਵੇਂ ਆਪਾਂ ਇਹ ਜਾਨਵਰ ਜਿਹੜੇ ਸੜਕ ਤੇ ਆ ਜਾਂਦੇ ਨੇ ਜਨਰਲੀ ਇਹ ਇੰਨਾ ਦਿਨਾਂ ਦੇ ਵਿੱਚ ਆ ਜਾਂਦੇ ਨੇ ਕਿਉਂਕਿ ਸੜਕ ਦੇ ਹਲੇ-ਦਲੇ ਘਾਹ ਲੱਗਿਆ ਹੁੰਦਾ ਤੇ ਇਹ ਘਾਹ ਚ ਇਹਦਾ ਨਾ ਜਾਂਦੇ ਨੇ ਤੇ ਫੇਰ ਸੜਕ ਤੇ ਵਹਿ ਜਾਂਦੇ ਉਹਦੇ 'ਚ ਅਸੀਂ ਕਾਫੀ ਇਸ ਤਰ੍ਹਾਂ ਦੇ ਸੁਝਾਅ ਰਿਪੋਰਟ ਦੇ ਵਿੱਚ ਦਿੱਤੇ ਨੇ ਔਰ ਉਹ ਸੁਝਾਅ ਇੰਪਲੀਮੈਂਟ ਹੋਣਗੇ ਜਿਹੜੇ ਪੰਜਾਬ ਦੇ ਵਿੱਚ ਆਪਣੇ 300 ਦੇ ਕਰੀਬ ਮੌਤਾਂ ਸਿਰਫ ਇਹ ਇੰਨਾ ਕਰਕੇ ਹੋ ਜਾਂਦੀਆਂ ਨੇ ਜਾਨਵਰ ਨਾਲ ਟੱਕਰ ਨਾਲ ਹੋ ਜਾਂਦੀਆਂ ਨੇ ਉਹਨਾਂ ਨੂੰ ਵੀ ਅਸੀਂ ਰਿਡਿਊਸ ਕਰਨ 'ਚ ਕਾਮਯਾਬ ਹੋਵਾਂਗੇ ਇਹ ਦੇਖੋ ਦੋ ਤਰ੍ਹਾਂ ਦੀਆਂ ਇੱਕ ਤਾਂ ਮੋਡਲ ਹੀ ਫਰਸਟ ایڈ ਦਿੰਦੇ ਹੈਗੇ ਨੇ ਉਹ ਇੰਨਾ ਕੋਲੇ ਅਵੇਲੇਬਲ ਹੈਗੇ ਨੇ ਕੁਝ ਇਹਨਾਂ ਦੇ ਕੋਲੇ ਜਿਹੜੇ ਲੜਕੇ ਹੈਗੇ ਨੇ ਇਹ ਸਾਡੇ ਫਸਟ ਏਡ ਚ ਟ੍ਰੇਨਡ ਹੈਗੇ ਨੇ ਸਟਾਫ ਕੁਛ ਇੰਨਾ ਚੋ ਐਸੇ ਵੀ ਹੈਗੇ ਨੇ ਜਿਸ ਤੇ ਆਪਣੀਆਂ ਲੜਕੀਆਂ ਹੈਗੀਆਂ ਨੇ ਉਹ ਪੈਡੀਮੈਡਿਕਸ ਚ ਵੀ ਟ੍ਰੇਨਡ ਹੈਗੀਆਂ ਨੇ ਉਹਨਾਂ ਨੇ ਨਰਸਿੰਗ ਦੇ ਕੋਰਸ ਵਗੈਰਾ ਕੀਤੇ ਹੋਏ ਹੈਗੇ ਨੇ ਸੋ ਇਹਨਾਂ ਦਾ ਤਾਂ ਫਸਟ ਅਟੈਂਪਟ ਇਹੀ ਹੁੰਦਾ ਕਿ ਉਹ ਉਸ ਬੰਦੇ ਨੂੰ ਰੈਸਕਿਊ ਕੀਤਾ ਜਾਵੇ ਤੇ ਉਹਨੂੰ ਜਿਹੜੀ ਫਸਟ ਏਡ ਦਿੱਤੀ ਜਾਵੇ ਤੇ ਜਦੋਂ ਹੀ ਉਹ ਫਸਟ ਏਡ ਆ ਜਾਂਦੀ ਹੈਗੀ ਆ ਉਸ ਤੋਂ ਬਾਅਦ ਇਹਨਾਂ ਦਾ ਹੁੰਦਾ ਕਿ ਇਮੀਡੀਏਟਲੀ ਉਹਨੂੰ ਨੇੜੇ ਦੇ ਹਸਪਤਾਲ ਚ ਪਹੁੰਚਾਇਆ ਜਾਵੇ ਦੇਖੋ ਜਿੱਥੇ ਕਿਥੇ ਵੀ ਆਪਣੇ ਪੰਜਾਬ ਦੇ ਵਿੱਚ ਖੇਤਾਂ ਦੇ ਵਿੱਚ ਪਰਾਲੀ ਨੂੰ ਜਾਂ ਉਹਨੂੰ ਨਾੜ ਨੂੰ ਅੱਗ ਲਾਈ ਜਾਂਦੀ ਹੈ ਉਹਨਾਂ ਲਈ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਇੱਕ ਤਾਂ ਉਹ ਜਿਹੜੀ ਧਰਤੀ ਮਾਂ ਜੀ ਜੀ ਆਪਾਂ ਨੂੰ ਜੀਵਨ ਦਿੰਦੀ ਹੈ ਜਿੱਥੋਂ ਆਪਾਂ ਨੂੰ ਅੰਨ ਉੱਗ ਕੇ ਦਿੰਦਾ ਉਹਨੂੰ ਆਪਾਂ ਨਾ ਜਲਾਈਏ ਜਿਹੜੀ ਆਪਣੀ ਆਂ ਦਾ ਤਹਿ ਹੈਗੇ ਉਹਨੂੰ ਨਾ ਚਲਾਈਏ ਔਰ ਕਈ ਜਗ੍ਹਾ ਤੇ ਦੇਖਣ ਵਿੱਚ ਆਇਆ ਕਿ ਜਦੋਂ ਉਹ ਜਦਖਤਾਂ ਨੂੰ ਅੱਗ ਲੱਗਦੀ ਹੈ ਕਈ ਵਾਰੀ ਸੜਕ ਤੇ ਇੰਨਾ ਧੂਆਂ ਹੋ ਜਾਂਦਾ ਤੇ ਵਿਜ਼ਿਬਿਲਟੀ ਰਿਡਿਊਸ ਹੋ ਜਾਂਦੀ ਹੈ ਤੇ ਐਕਸੀਡੈਂਟ ਹੋ ਜਾਂਦੇ ਉਥੇ ਜਿੱਥੇ ਕਿਤੇ ਵੀ ਅਸੀਂ ਇਹ ਪਿਛਲੇ ਸਾਲਾਂ ਦੇ ਵਿੱਚ ਇਹ ਕੀਤਾ ਹੈਗਾ ਜਿੱਥੇ ਕਿਤੇ ਐਕਸੀਡੈਂਟ ਹੋਇਆ ਜਿਸ ਦਾ ਕਾਰਨ ਧੂਆਂ ਹੈਗਾ ਉਥੇ ਅਸੀਂ ਉਹਨਾਂ ਖੇਤ ਆਲਿਆਂ ਦੇ ਅਗੇਂਸਟ ਵੀ ਕਾਰਵਾਈ ਕਰਦੇ ਹਾਂ ਕਿਉਂਕਿ ਉਹਨਾਂ ਦੀ ਲਾਪਰਵਾਹੀ ਦੇ ਕਾਰਨ ਇਹ ਐਕਸੀਡੈਂਟ ਹੋਇਆ ਸੋ ਮੈਂ ਆਪਦੇ ਬੰਨੀ ਹੋਂਤਾ ਇਹ ਹੀ ਮੈਸੇਜ ਦੇਣਾਗਾ ਕਿ ਖੇਤਾਂ ਦੇ ਵਿੱਚ ਨਾੜ ਨੂੰ ਅੱਗ ਨਾ ਲਾਈਏ ਧੰਨਵਾਦ ਜੈਹਨ